ਇੱਕ ਚੌਪਈ ਸਾਹਿਬ ਅਜਿਹਾ ਆ ਜੋ ਗੁਰੂ ਸਾਹਿਬ ਵੱਲੋਂ ਗੁਪਤ ਰੱਖਿਆ ਗਿਆ ਤੇ ਜਿਹਨੂੰ ਸਿਰਫ ਨਿਹੰਗ ਸਿੰਘ ਹੀ ਪੜ੍ਹਦੇ ਆ।
ਮੈਂ ਤੇ ਅੱਜ ਤੱਕ ਇਹ ਨਹੀਂ ਜੇ ਪੜ੍ਹਿਆ ਵੀ ਜਿਹੜਾ ਕਲਗੀਧਰ ਪਾਤਸ਼ਾਹ ਨੇ ਕੋਈ ਬਾਣੀ ਉਚਾਰਨ ਕੀਤੀ ਹੋਵੇ ਤੇ ਕੋਈ ਗੁਪਤ ਰੱਖੀ ਹੋਵੇ ਕਿਸੇ ਤੋਂ, ਖਾਸ ਕਰਕੇ ਪਰਟੀਕੂਲਰ ਕਿਸੇ ਸਿੰਘ ਤੋਂ।
ਹੂੰ ਬਿਲਕੁਲ ਜੀ।
ਕਿਉਂਕਿ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਸ਼੍ਰੀ ਮੁਖ ਵਾਕ ਆ, ਉਹ ਸਾਰਿਆਂ ਦੇ ਸਾਹਮਣੇ ਪ੍ਰਤੱਖ ਆ।
ਹੂੰ
ਕਲਗੀਧਰ ਪਾਤਸ਼ਾਹ ਜੀ ਦੇ 42 ਸਾਲ ਦੀ ਦੁਨਿਆਵੀ ਉਮਰ ਦੇ ਵਿੱਚੋਂ ਸਤਿਗੁਰੂ ਸਾਹਿਬ ਨੇ ਕੋਈ ਵੀ ਕਾਰਜ ਅਜਿਹਾ ਨਹੀਂ ਜਿਹੜਾ ਗੁਪਤ ਕੋਈ ਰੱਖਿਆ ਹੋਵੇ।
ਹੂੰ
ਭਾਵੇਂ ਤੁਸੀਂ ਬਾਲ ਅਵਸਥਾ 'ਚ ਵੇਖ ਲਓ, ਭਾਵੇਂ ਤੁਸੀਂ 9 ਸਾਲ ਦੀ ਅਵਸਥਾ 'ਚ ਵੇਖ ਲਓ, ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਿੰਦੇ ਆ ਦਿੱਲੀ ਦੇ ਵਿੱਚ, ਪ੍ਰਤੱਖ ਸਭ ਕੁਝ। ਗੁਰਤਾ ਤੇ ਸੁਭਾਇਮਾਨ ਹੁੰਦੇ, ਪ੍ਰਤੱਖ ਸਭ ਕੁਝ। ਖਾਲਸਾ ਸਿਰਜਦੇ ਆ, ਸਭ ਕੁਝ ਪ੍ਰਤੱਖ। ਅਬੁਲ ਤੁਰਾਨੀ ਜਿਹੜਾ ਕਹਿੰਦਾ ਹੈ, ਸਭ ਕੁਝ ਪ੍ਰਤੱਖ ਸਾਹਮਣੇ ਸੀਸ ਲੈਂਦੇ ਆ, ਖੰਡੇ ਦੀ ਪੌਲ ਤਿਆਰ ਕਰਦੇ ਆ, ਪੰਜ ਬਾਣੀਆਂ ਦਾ ਨਿਤਨੇਮ ਦਿੰਦੇ ਆ, ਸਾਰਾ ਕੁਝ ਪ੍ਰਤੱਖ। ਜੇ ਔਰੰਗਜ਼ੇਬ ਨਾਲ ਜੰਗਾਂ ਲੜਦੇ ਉਹ ਵੀ ਪ੍ਰਤੱਖ, ਰਣਜੀਤ ਨਗਾਰਾ ਵੱਜਦਾ ਹੈ ਉਹ ਵੀ ਪ੍ਰਤੱਖ, ਸਭ ਕੁਝ ਪ੍ਰਤੱਖ, ਕੁਝ ਵੀ ਗੁਪਤ ਨਹੀਂ ਰੱਖਿਆ।
ਹੂੰ
ਜੇ ਚਮਕੌਰ ਦੀ ਜੰਗ ਹੁੰਦੀ ਆ, ਸਾਹਮਣੇ ਸਤਿਗੁਰੂ ਸਾਹਿਬ ਜੀ ਆਪਣੇ ਸਾਹਿਬਜ਼ਾਦੇ ਫਰਜ਼ੰਦਾਂ ਨੂੰ ਆਗਿਆ ਦਿੰਦੇ ਵੀ ਜਾਓ ਜੰਗ ਦੇ ਮੈਦਾਨ ਦੇ ਵਿੱਚ।
ਹੂੰ ਹੂੰ
ਜੇ ਨੀਹਾਂ 'ਚ ਬੱਚੇ ਚਿਣੇ ਗਏ ਆ ਉਹ ਵੀ ਪ੍ਰਤੱਖ ਆ, ਬਾਣੀ ਦਿੱਤੀ ਆ ਉਹ ਵੀ ਪ੍ਰਤੱਖ ਆ। ਯਾਨੀ ਕਿ ਕੋਈ ਵੀ ਕਾਰਜ ਸਤਿਗੁਰੂ ਸਾਹਿਬ ਜੀ ਨੇ ਲੁਕਾ ਕੇ ਨਹੀਂ ਰੱਖਿਆ, ਕੋਈ ਵੀ ਗੁਪਤ ਨਹੀਂ ਰੱਖਿਆ।
ਹੂੰ
ਤੇ ਇਹੋ ਜਿਹੀ ਬਾਣੀ ਜਿਹੜੀ ਪੜ੍ਹ ਕੇ ਭਲਾ ਹੋਣਾ, ਉਹ ਕਿਵੇਂ ਸਤਿਗੁਰੂ ਸਾਹਿਬ ਜੀ ਗੁਪਤ ਰੱਖ ਸਕਦੇ ਆ? ਉਹ ਵੀ ਚੌਪਈ ਸਾਹਿਬ ਦਾ ਪਾਠ, ਜਿਹਨੂੰ ਮਹਾਰਾਜ ਕਹਿੰਦੇ ਆ ਵੀ ਸੁਣਿਆ ਗੁੰਗ ਜੋ ਯਾਹੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ।
ਹੂੰ ਹੂੰ
ਜੇ ਸੁਣੈ ਗੁੰਗ ਜੋ ਯਾਹੇ, ਜਿਹੜਾ ਗੁੰਗਾ ਬੰਦਾ ਜੇ ਬਾਣੀ ਨੂੰ ਹਨਾ ਪੜ੍ਹ ਲਵੇ, ਸੁਣ ਲਵੇ, ਵਾਹਿਗੁਰੂ ਸੁਣ ਲਵੇ, ਉਹਨੂੰ ਰਸਨਾ ਮਿਲ ਜਾਂਦੀ ਹੈ ਹਨਾ।
ਰਸਨਾ ਮਿਲ ਜਾਂਦੀ ਆ,
ਤੇ ਜੇ ਕੋਈ ਮੂਰਖ ਬੰਦਾ ਪੜ੍ਹ ਲਵੇ, ਉਹ 'ਚ ਸਿਆਣਪ ਆ ਜਾਂਦੀ ਹੈ।
ਸਿਆਣਪ ਆ ਜਾਂਦੀ ਆ।
ਸੋ ਇਹ ਜਿਹੜੀਆਂ ਚੀਜ਼ਾਂ ਆ ਵੀ ਮਹਾਰਾਜ ਨੇ ਬਾਣੀ ਗੁਪਤ ਰੱਖਤੀ ਜੀ, ਇੱਦਾਂ ਕਰਤਾ, ਇੱਦਾਂ ਦੀ ਕੋਈ ਗੱਲ ਨਹੀਂ, ਮਹਾਰਾਜ ਨੇ ਕੋਈ ਗੁਪਤ ਨਹੀਂ ਰੱਖਿਆ।
ਨਹੀਂ ਰੱਖਿਆ, ਮੈਂ ਸਹਿਮਤ ਹਾਂ ਸੀ ਤੁਹਾਡੇ ਨਾਲ।
ਇਹ ਚੀਜ਼ ਇੱਕ ਵਿਦਵਾਨ ਦਰਜ ਕਰਦਾ ਵੀ ਜੇ ਉਹਨੇ ਕੁਝ ਗੁਪਤ ਰੱਖਿਆ, ਕੁਝ ਲੁਕਾ ਕੇ ਗਿਆ, ਤੇ ਉਹ ਆਪਣੇ ਹੰਝੂ ਲੁਕਾ ਕੇ ਗਿਆ।
ਹੂੰ।